ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਣੇ ਪਸ਼ੂ ਪਾਲਕਾਂ ਨੂੰ ਆਪਣੇ ਪਸ਼ੂਆਂ ਦੇ ਵਿੱਚ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲੀ ਸਮੱਸਿਆ, ਸਾਡਾ ਪਸ਼ੂ ਲੰਬੇ ਸਮੇਂ ਲਈ ਦੁੱਧ ਨਹੀਂ ਦਿੰਦਾ, ਜਿਵੇਂ ਗੱਭਣ ਹੁੰਦਾ ਬਸ ਲੱਤ ਮਾਰ ਦਿੰਦਾ। ਜਾਂ ਫਿਰ ਹੁਣ ਤਾਂ ਘਰ ਘਰ ਦੀ ਸਮੱਸਿਆ ਬਣੀ ਹੋਈ ਹੈ, ਸਾਡਾ ਪਸ਼ੂ ਰਹਿੰਦਾ ਨਹੀਂ, ਸਾਡਾ ਪਸ਼ੂ ਬੋਲਦਾ ਨਹੀਂ। ਅਸੀਂ ਬਾਜ਼ਾਰੋਂ ਫੀਡ ਲਿਆ ਕੇ ਵੀ ਪਾਈ, ਉਹਦੇ ਨਾਲ ਸਾਡਾ ਪਸ਼ੂ ਦੁੱਧ ਤਾਂ ਵੱਧ ਗਿਆ ਪਰੰਤੂ ਲਿੱਸਾ ਹੋ ਗਿਆ, ਕਮਜ਼ੋਰ ਹੋ ਗਿਆ। ਜਦੋਂ ਆਪਣੇ ਪਸ਼ੂ ਨੇ ਇੱਕ ਵਾਰ ਸਰੀਰ ਤੋੜਤਾ ਨਾ, ਲਿੱਸਾ ਹੋ ਗਿਆ, ਮੁੜ ਕੇ ਰਾਜੀ ਕਰਨਾ ਬਹੁਤ ਔਖਾ ਹੈਗਾ। ਆਪਾਂ ਇਹ ਨਹੀਂ ਮੁੜ ਕੇ ਕੁਝ ਪਾਉਂਦੇ ਨਹੀਂ, ਬਹੁਤ ਸਪਲੀਮੈਂਟ ਦਿੰਦੇ ਆ, ਐਨਰਜੀ ਬੂਸਟਰ ਪਾਉਣੇ ਆ, ਪਰੰਤੂ ਉਹ ਗੱਲ ਨਹੀਂ ਬਣਦੀ। ਬਸ ਕੇਰੇ ਰਿਜ਼ਲਟ ਮਿਲਦਾ, ਬਾਅਦ ਦੇ ਵਿੱਚ ਪਸ਼ੂ ਆਪਣਾ ਫੇਰ ਉਹੇ ਜਿਹਾ, ਜਿਹਦੇ ਕਰਕੇ ਸਾਨੂੰ ਆਪਣੇ ਪਸ਼ੂ ਵੇਚਣੇ ਪੈ ਰਹੇ ਆ। ਅਸੀਂ ਆਪਣਾ Feed formula ਤਿਆਰ ਕਰਕੇ ਵੀ ਦੇਖਿਆ, ਪਰੰਤੂ ਉਹ ਰਿਜ਼ਲਟ ਨਹੀਂ ਮਿਲਿਆ। ਤਾਂ ਅੱਜ ਮੈਂ ਤੁਹਾਨੂੰ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਨਾ, ਬਸ ਜੇਕਰ ਤੁਸੀਂ ਕੇਰਾਂ ਇਹ ਅਪਣਾ ਲਿਆ ਤਾਂ ਤੁਹਾਨੂੰ ਰਿਜ਼ਲਟ ਜਿਹੜਾ ਮਿਲੂਗਾ ਨਾ, ਤੁਸੀਂ ਉਹ ਰਿਜ਼ਲਟ ਦੇਖ ਕੇ ਚੌਂਕ ਜਾਓਗੇ, ਚਮਤਕਾਰੀ ਰਿਜ਼ਲਟ ਮਿਲਣਗੇ। ਮੈਨੂੰ ਖੁਦ ਨੂੰ ਇਹ Feed formula ਵਰਤਦੇ ਨੂੰ ਘੱਟੋ ਘੱਟ ਸਾਲ ਹੋ ਗਿਆ। ਮੈਂ ਕਾਫੀ ਤਰ੍ਹਾਂ ਦੇ ਫੀਡ ਫਾਰਮੂਲੇ ਵਰਤੇ, ਪਰੰਤੂ ਇਹ Feed formula ਬਹੁਤ ਜ਼ਿਆਦਾ ਵਧੀਆ ਵਧੀਆ ਗਾ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਕਰ ਦੂਗਾ। ਆਪਾਂ ਕਰਨਾ ਕੀ ਆ, ਆਪਾਂ ਹੁਣ ਤੁਹਾਨੂੰ ਸੌ ਕਿਲੋ ਫੀਡ ਦਾ ਫਾਰਮੂਲਾ ਦੱਸਣ ਜਾ ਰਹੇ ਹਾਂ। ਫੀਡ ਪਊਗੀ ਥੋੜੀ ਜਿਹੀ ਮਹਿੰਗੀ, ਪਰ ਮਹਿੰਗੀ ਨਹੀਂ, ਤੁਹਾਨੂੰ ਸਸਤੀ ਪਊਗੀ, ਕਿਉਂਕਿ ਤੁਹਾਡੀਆਂ ਸਾਰੀਆਂ ਦਿੱਕਤਾਂ, ਜਿੰਨੀਆਂ ਵੀ ਪ੍ਰੋਬਲਮ ਆ, ਸਾਰੀਆਂ ਹੱਲ ਹੋ ਜਾਣਗੀਆਂ। ਆਪਾਂ ਕਰਨਾ ਕੀ ਆ, ਕਾਪੀ ਪੈਨ ਚੱਕ ਲਓ। ਸਭ ਤੋਂ ਪਹਿਲਾਂ ਤਾਂ ਆਪਾਂ ਚਾਲੀ ਤੋਂ ਪੰਤਾਲੀ ਕਿਲੋ ਤੱਕ ਅਨਾਜ ਲੈਣਾ। ਅਨਾਜ ਦੇ ਵਿੱਚ ਸਭ ਤੋਂ ਵੱਧ ਮਾਤਰਾ ਹੋਣੀ ਚਾਹੀਦੀ ਹੈ ਮੱਕੀ ਦੀ, ਕਿਉਂਕਿ ਐਨਰਜੀ ਸਭ ਤੋਂ ਵੱਧ ਮੱਕੀ ਨੇ ਦੇਣੀ ਹੈ। ਜਿਹੜਾ ਦੁੱਧ ਕਢਾਉਣਾ ਗਾ, ਦੁੱਧ ਲੰਬੇ ਸਮੇਂ ਤੱਕ ਦੇਵੇ ਆਪਣਾ ਪਸ਼ੂ, ਉਹਦੇ ਲਈ ਮੱਕੀ ਦੀ ਮਾਤਰਾ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਤੁਸੀਂ ਤੀਹ ਕਿਲੋ ਘੱਟੋ ਘੱਟ ਮੰਨ ਕੇ ਚਲੋ, ਆਪਾਂ ਚਾਲੀ ਕਿਲੋ ਜਾਂ ਪੰਤਾਲੀ ਕਿਲੋ ਅਨਾਜ ਲੈਣਾਗਾ, ਉਹਦੇ ਵਿੱਚ ਤੀਹ ਕਿਲੋ ਤਾਂ ਆਪਾਂ ਮੱਕੀ ਓ ਲੈਣੀ ਆ। ਬਾਕੀ ਜਿਹੜਾ ਬਚਿਆਗਾ, ਜਿਹੜਾ ਜੇਕਰ ਤੁਹਾਡੇ ਘਰੇ ਕਣਕ ਪਈ ਹੈ ਤਾਂ ਕਣਕ ਪਾ ਸਕਦੇ ਹੋ ਵਿੱਚ। ਮੰਨ ਕੇ ਚਲੋ ਕਿ ਆਪਾਂ ਚਾਲੀ ਕਿਲੋ ਅਨਾਜ ਲੈਤਾ, ਉਹਦੇ ਵਿੱਚ ਤੀਹ ਕਿਲੋ ਮੱਕੀ ਪਾ ਲਈ। ਘਰੇ ਆਪਣੇ ਕੋਲੇ ਕਣਕ ਪਈ ਸੀ, ਦਸ ਕਿਲੋ ਵਿੱਚ ਆਪਾਂ ਕਣਕ ਪਾ ਲਈ। ਜੇਕਰ ਤੁਹਾਡੇ ਕੋਲ ਕਣਕ ਹੈ ਨਹੀਂ ਤਾਂ ਆਪਾਂ ਚਾਲੀ ਦੀ ਚਾਲੀ ਮੱਕੀ ਲੈਣੀ ਆ, ਚਾਲੀ ਕਿਲੋ ਮੱਕੀ। ਇਸ ਤੋਂ ਉੱਪਰ ਹੋਰ ਕੋਈ ਵਧੀਆ ਅਨਾਜ ਹੈ ਨਹੀਂਗਾ। ਅਨਾਜ ਹੋ ਗਿਆ। ਹੁਣ ਬਚਿਆ ਆਪਣੇ ਕੋਲ ਸੱਠ ਕਿਲੋ ਮਾਲ, ਤਾਂ ਸੱਠ ਕਿਲੋ ਦੇ ਵਿੱਚ ਆਪਾਂ ਤੀਹ ਕਿਲੋ ਲੈਣੀ ਆ ਖਲਾਂ। ਖਲਾਂ ਦੇ ਵਿੱਚ ਪੰਦਰਾਂ ਕਿਲੋ ਲੈ ਲਓ ਆਪਾਂ ਆਪਣੀ ਸੋਇਆਬੀਨ ਦੀ ਖਲ, ਮਹਿੰਗੀ ਜ਼ਰੂਰ ਪੈਂਦੀ ਹੈ ਪਰ ਤੂੰ ਰਿਜ਼ਲਟ ਸਭ ਤੋਂ ਵਧੀਆ ਇਸੇ ਦਾ ਹੀ ਆ। ਤੇ ਨਾਲ ਪੰਦਰਾਂ ਕਿਲੋ ਲੈਣੀ ਆ ਆਪਾਂ ਸਰੋਂ ਦੀ ਖਲ। ਮਾਲ ਹੋ ਗਿਆ ਆਪਣਾ ਸੱਤਰ ਤੋਂ ਪਚੱਤਰ ਕਿਲੋ ਇਹ। ਇਸ ਤੋਂ ਬਾਅਦ ਆਪਾਂ ਪੰਦਰਾਂ ਕਿਲੋ ਵਿੱਚ ਐਡ ਕਰ ਲੈਣਾ ਛਿਲਕਾ। ਛਿਲਕਾ ਤੁਸੀਂ ਸੋਇਆਬੀਨ ਦਾ ਵੀ ਲੈ ਸਕਦੇ ਹੋ, ਛੋਲਿਆਂ ਦਾ ਵੀ ਲੈ ਸਕਦੇ ਹੋ, ਜਾਂ ਇਹਨੂੰ ਅੱਧਾ ਅੱਧਾ ਵੀ ਕਰ ਸਕਦੇ ਹੋ ਵੀ ਸੱਤ ਅੱਠ ਕਿਲੋ ਸੋਇਆਬੀਨ ਦਾ ਛਿਲਕਾ ਲੈ ਲਿਆ ਤੇ ਸੱਤ ਅੱਠ ਕਿਲੋ ਹੀ ਲੈ ਲਿਆ ਆਪਾਂ ਛੋਲਿਆਂ ਦਾ ਛਿਲਕਾ। ਛਿਲਕਾ ਵੀ ਪੂਰਾ ਹੋ ਗਿਆ। ਹੁਣ ਆਪਣਾ ਇਹ ਮਾਲ ਕਿੰਨਾ ਬਣ ਗਿਆ? ਪਚਾਸੀ ਤੋਂ ਨੱਬੇ ਕਿਲੋ।
ਹੁਣ ਬਚਿਆ ਦਸ ਕਿਲੋ। ਹੁਣ ਇਹ ਦਸ ਕਿਲੋ ਆਪਾਂ ਦਵਾਈਆਂ ਹੀ ਪਾਉਣੀਆਂ। ਦੋ ਕਿਲੋ ਲੈਣਾ ਆਪਾਂ ਮਿਨਰਲ ਮਿਕਸਚਰ, ਦੋ ਕਿਲੋ ਲੈਣਾ ਆਪਾਂ ਬਫਰ, ਦੋ ਕਿਲੋ ਲੈਣਾ ਆਪਾਂ ਬਾਈਪਾਸ ਫੈਟ, ਨਾਲ ਕਿਲੋ ਵਿੱਚ ਪਵਾ ਲਓ ਕੈਲਸ਼ੀਅਮ ਤੇ ਨਾਲ ਅੱਧਾ ਕਿਲੋ ਲੈ ਲਓ ਕਾਲਾ ਨੂਣ। ਸਿੰਪਲ ਨੂੰ ਲੂਣ ਨਹੀਂ ਲੈਣਾ ਆਪਾਂ, ਆਪਾਂ ਕਿਹੜਾ ਲੈਣਾ? ਕਾਲਾ ਨੂਣ। ਇਹਦੇ ਫਾਇਦੇ ਬਹੁਤ ਜ਼ਿਆਦੇ ਆ। ਸਿਰਫ ਆਪਾਂ ਕਾਲਾ ਲੂਣ ਅੱਧਾ ਕਿਲੋ ਹੀ ਲੈਣਾ, ਇਸ ਤੋਂ ਵੱਧ ਨਹੀਂ ਲੈਣਾ, ਨਹੀਂ ਇਹ ਮੋਕਲਾ ਦੂਗਾ। ਬਸ ਇੰਨਾ ਕੁ ਲੈਣਾਗਾ, ਇਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਦੇ ਆ। ਬਾਕੀ ਜਿਹੜਾ ਬਚਿਆ ਮਾਲ ਆ ਉਹ ਆਪਾਂ ਸੀਰਾ ਪਾਉਣਾਗਾ। ਬਸ ਇਹ ਆਪਣਾ ਕੁਆਂਟਲ ਫੀਡ ਦਾ ਫਾਰਮੂਲਾ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਮਿਨਰਲ ਮਿਕਸਚਰ ਵੀ ਐਡ ਕਰ ਲਿਆ ਵੀ ਕਿਸੇ ਤੱਤ ਦੀ ਘਾਟ ਨਾ ਆਵੇ। ਬਾਕੀ ਜਿਹੜੀਆਂ ਦੋ ਖਲਾਂ ਲੈਤੀਆਂ ਆਪਾਂ ਬਹੁਤ ਜ਼ਿਆਦਾ ਵਧੀਆ, ਇਸ ਤੋਂ ਉੱਪਰ ਕੋਈ ਖਲ ਨਹੀਂ। ਵੜੇਵਿਆਂ ਦੀ ਖਲ ਨਾਲੋਂ ਇਹ ਦੋਨੇ ਖਲਾਂ ਸੌ ਗੁਣਾ ਜ਼ਿਆਦਾ ਵਧੀਆ ਗਈਆਂ। ਹੁਣ ਐਨਰਜੀ ਖਾਤਰ ਆਪਾਂ ਅਨਾਜ ਵੀ ਬਹੁਤ ਵਧੀਆ ਲੈ ਲਿਆ, ਕੋਈ ਜ਼ਿਆਦਾ ਸਮਾਨ ਤਾਂ ਨਹੀਂ ਪਾਇਆ ਆਪਾਂ। ਹੁਣ ਬਾਈਪਾਸ ਫੈਟ ਪਾਈ ਆ, ਵਿੱਚ ਇਹਦੇ ਮਿਨਰਲ ਮਿਕਸਚਰ ਐਡ ਕੀਤਾ, ਬਫਰ ਐਡ ਕੀਤਾ, ਜਾਂ ਫਿਰ ਆਪਾਂ ਇਹਦੇ ਵਿੱਚ ਕੈਲਸ਼ੀਅਮ ਐਡ ਕੀਤਾ। ਆਪਾਂ ਕੈਲਸ਼ੀਅਮ ਦੀਆਂ ਢੋਲੀਆਂ ਨਹੀਂ ਚੱਕਣੀਆਂ, ਆਪਾਂ ਬਸ ਆਪਣੀ ਫੀਡ ਦੇ ਵਿੱਚ ਹੀ ਕੈਲਸ਼ੀਅਮ ਪਵਾ ਲੈਣਾ। ਬਸ ਇੰਨਾ ਕੁ ਕੰਮ ਕਰੋ। ਜਦੋਂ ਤੁਸੀਂ ਇੱਕ ਵਾਰ ਫੀਡ ਪਾਉਣ ਲੱਗੇ ਨਾ, ਦੋ ਮਹੀਨਿਆਂ ਬਾਅਦ ਹੀ ਤੁਹਾਨੂੰ ਰਿਜ਼ਲਟ ਤੁਹਾਡੀ ਅੱਖਾਂ ਦੇ ਸਾਹਮਣੇ ਹੋਊਗਾ। ਤੁਹਾਡਾ ਪਸ਼ੂ ਰਾਜੀ ਵੀ ਹੋਊਗਾ, ਤੁਹਾਡਾ ਪਸ਼ੂ ਦੁੱਧ ਵੀ ਵਧੂਗਾ। ਜਿਵੇਂ ਆਪਾਂ ਬਾਜ਼ਾਰੋਂ ਫੀਡ ਲਿਆ ਕੇ ਪਾਉਂਦੇ ਨਾ, ਦੁੱਧ ਵਧ ਜਾਣਾ, ਐਂ ਦੁੱਧ ਵਧੂਗਾ। ਹੁਣ ਦੋਸਤੋ ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ, ਤੁਹਾਡਾ ਐਨਰਜੀ ਬੂਸਟਰ ਵੀ ਵਿੱਚ ਹੀ ਆ ਗਿਆ, ਕਿਉਂਕਿ ਐਨਰਜੀ ਵੀ ਬਹੁਤ ਜ਼ਿਆਦਾ ਹੈ ਇਸ ਫੀਡ ਦੇ ਵਿੱਚ। ਹੁਣ ਜਿਹੜੀ ਇਹ ਫੀਡ ਹੈ ਨਾ, ਇਹਦਾ ਮੁਕਾਬਲਾ ਬਾਜ਼ਾਰੂ ਫੀਡ ਨਹੀਂ ਕਰ ਸਕਦੀ, ਕਿਉਂਕਿ ਇਹਦੇ ਵਿੱਚ ਸਮਾਨ ਹੀ ਇੰਨਾ ਕੁ ਜ਼ਿਆਦਾ ਪਾਇਆਗਾ। ਤੁਹਾਨੂੰ ਜਦੋਂ ਰਿਜ਼ਲਟ ਮਿਲਿਆ ਨਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।